ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel R H study ਦੇ ਵਿੱਚ। ਆਪਾਂ ਜੋ ਇੱਕ ਨਵੀਂ ਸੀਰੀਜ਼ ਸਟਾਰਟ ਕੀਤੀ ਹੋਈ ਸੀ, ਉਹ ਕੀਤੀ ਹੋਈ ਸੀ ਕਿ ਹੁਣ ਤੱਕ ਦੇ ਜਿੰਨੇ ਵੀ ਮੁਗਲ ਸਾਮਰਾਜ ਦੇ ਰਾਜੇ ਹੋਏ ਨੇ ਨਾ, ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ, ਉਹਨਾਂ ਨੇ ਜਿੰਨੇ ਵੀ ਇਮਾਰਤ ਸਾਜ਼ੀ ਜਾਂ ਭਵਨ ਨਿਰਮਾਣ ਕਲਾ ਦਾ ਨਿਰਮਾਣ ਕਰਵਾਇਆ ਸੀ, ਉਸ ਦੇ ਨਾਲ ਰਿਲੇਟਡ ਜਿਹੜੀ ਆਪਣੀ ਵੀਡੀਓਜ਼ ਚੱਲ ਰਹੀਆਂ ਸੀ। ਤਿੰਨ ਦਿਨਾਂ ਤੋਂ ਆਪਣੀ ਇਹੀ ਕਲਾਸਾਂ ਚੱਲ ਰਹੀਆਂ ਸੀ। ਸੋ ਅੱਜ ਜਿਹੜਾ ਆਪਣਾ ਟੌਪਿਕ ਆ, ਉਹ ਉਹ ਵੀ ਇਸੇ ਦੇ ਨਾਲ ਰਿਲੇਟਡ ਹੈ। ਅੱਜ ਜਿਹੜਾ ਆਪਾਂ ਮੁਗਲ ਸਾਮਰਾਜ ਦੇ ਕਿਸੇ ਰਾਜੇ ਬਾਰੇ ਕਰਾਂਗੇ, ਤਾਂ ਅੱਜ ਆਪਾਂ ਕਰਾਂਗੇ ਸ਼ਾਹਜਹਾਂ ਬਾਰੇ, ਠੀਕ ਹੈ ਜੀ, ਸ਼ਾਹਜਹਾਂ ਬਾਰੇ। ਸੋ ਦੇਖੋ, ਇਸ ਦਾ ਜੋ ਕਾਰਜਕਾਲ ਰਿਹਾ ਉਹ ਸੋਲਾਂ ਸੌ ਸਤਾਈ ਤੋਂ ਸੋਲਾਂ ਸੌ ਸਤਵੰਜਾ ਤੱਕ। ਸ਼ਾਹਜਹਾਂ ਦਾ ਜੋ ਕਾਰਜਕਾਲ ਦਾ ਸਮਾਂ ਰਿਹਾ ਉਹ ਰਿਹਾ ਸੋਲਾਂ ਸੌ ਸਤਾਈ ਤੋਂ ਲੈ ਕੇ ਸੋਲਾਂ ਸੌ ਸਤਵੰਜਾ ਤੱਕ, ਠੀਕ ਹੈ ਜੀ। ਹੁਣ ਦੇਖੋ, ਇਹਨੇ ਸਭ ਤੋਂ ਪਹਿਲਾਂ ਆਗਰੇ ਦੇ ਵਿੱਚ ਲਾਲ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ। ਸ਼ਾਹਜਹਾਂ ਨੇ ਆਗਰੇ ਦੇ ਵਿੱਚ ਲਾਲ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ, ਜਿਸ ਦਾ ਵਾਸਤੂਕਾਰ ਕੌਣ ਹੋਇਆ? ਵਾਸਤੂਕਾਰ ਦਾ ਮਤਲਬ ਹੁੰਦਾ ਜਿਸ ਨੇ ਚਿੱਤਰ ਤਿਆਰ ਕੀਤਾ ਹੈ ਨਾ, ਨਮੂਨਾ। ਕਾਸਿਮ ਖਾਨ। ਕਾਸਿਮ ਖਾਨ ਸੀ ਜੋ ਆਗਰੇ ਦੇ ਲਾਲ ਕਿਲ੍ਹੇ ਦਾ ਵਾਸਤੂਕਾਰ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਿਹੜਾ ਆਗਰੇ ਦੇ ਵਿੱਚ ਲਾਲ ਕਿਲ੍ਹੇ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਇਹ ਸਫੇਦ ਸੰਗਮਰਮਰ ਤੋਂ ਬਣਿਆ ਸੀਗਾ। ਇਸਨੇ ਅਕਬਰ ਦੁਆਰਾ ਬਣਾਈਆਂ ਗਈਆਂ ਇਮਾਰਤਾਂ ਨੂੰ ਤੋੜ ਕੇ ਸੰਗਮਰਮਰ ਦੇ ਵਿੱਚ ਤਬਦੀਲ ਕਰਵਾਇਆ ਸੀ। ਕਿਸਨੇ? ਸ਼ਾਹਜਹਾਂ ਨੇ। ਭਾਵ ਕਿ ਆਪਣੇ ਦਾਦੇ ਦੇ ਦੁਆਰਾ ਜਿਹੜੀਆਂ ਵੀ ਇਮਾਰਤਾਂ ਬਣਾਈਆਂ ਗਈਆਂ ਸੀ, ਉਸਨੇ ਤੋੜ ਕੇ ਸਾਰੇ ਕਿਸ ਦੇ ਵਿੱਚ ਤਬਦੀਲ ਕੀਤੀਆਂ? ਸਫੈਦ ਸੰਗਮਰਮਰ ਦੇ ਵਿੱਚ ਤਬਦੀਲ ਕਰ ਦਿੱਤੀਆਂ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਦੀਵਾਨੇ ਆਮ, ਸੋਲਾਂ ਸੌ ਅਠਾਈ ਦੇ ਵਿੱਚ ਦੀਵਾਨੇ ਆਮ ਦਾ ਜਿਹੜਾ ਕੰਮ ਸੀ ਸ਼ੁਰੂ ਕਰਵਾਇਆ ਗਿਆ, ਜੋ ਲਾਲ ਪੱਥਰ ਤੋਂ ਬਣੀ ਸੀ। ਹੁਣ ਦੇਖੋ, ਇੱਥੇ ਮੈਂ ਜਿਹੜੀ ਗੱਲ ਬੋਲੀ ਸਫੇਦ ਸੰਗਮਰਮਰ, ਇਹ ਨਹੀਂ ਪਤਾ ਸੀ ਕਿ ਜਿਹੜੀ ਕਈ ਇਮਾਰਤਾਂ ਸੀ ਸਫੇਦ ਸੰਗਮਰਮਰ ਤੋਂ ਬਣੀਆਂ ਸੀ, ਕਈ ਲਾਲ ਤੋਂ, ਠੀਕ ਹੈ ਜੀ, ਇਹ ਗੱਲ ਧਿਆਨ ਰੱਖਣਾ। ਦੀਵਾਨੇ ਆਮ ਸੋਲਾਂ ਸੌ ਅਠਾਈ ਜੋ ਲਾਲ ਪੱਥਰ ਤੋਂ ਬਣੀ ਸੀ, ਉਸ ਨੂੰ ਤੁੜਵਾ ਕੇ ਸਫੈਦ ਸੰਗਮਰਮਰ ਦੇ ਵਿੱਚ ਬਣਵਾ ਦਿੱਤਾ ਗਿਆ ਸੀ ਦੁਬਾਰਾ। ਉਸ ਤੋਂ ਬਾਅਦ ਦੇਖੋ, ਦੀਵਾਨੇ ਖਾਸ, ਇਸ ਨੂੰ ਵੀ ਸਫੈਦ ਸੰਗਮਰਮਰ ਦੇ ਵਿੱਚ ਬਣਾਇਆ ਸੀ। ਇਹ ਕਿੰਨੇ 'ਚ ਬਣਾਇਆ ਸੀ? ਸੋਲਾਂ ਸੌ ਸੈਂਤੀ ਦੇ ਵਿੱਚ ਸਫੈਦ ਸੰਗਮਰਮਰ ਦੇ ਵਿੱਚ ਤਬਦੀਲ ਕਰਵਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੋਤੀ ਮਸਜਿਦ। ਮੋਤੀ ਮਸਜਿਦ ਲਾ ਜਿਹੜੀ ਆਗਰਾ ਦੇ ਲਾਲ ਕਿਲ੍ਹੇ ਵਿੱਚ ਸਫੈਦ ਸੰਗਮਰਮਰ ਤੋਂ ਬਣਾਈ ਗਈ ਸੀ। ਆਗਰਾ ਦੇ ਲਾਲ ਕਿਲ੍ਹੇ ਦੇ ਵਿੱਚ ਇਹ ਵੀ ਸਫੈਦ ਸੰਗਮਰਮਰ ਤੋਂ ਤਬਦੀਲ ਕਰਵਾ ਦਿੱਤੀ ਗਈ ਸੀ, ਭਾਵ ਸਫੈਦ ਸੰਗਮਰਮਰ ਦੇ ਵਿੱਚ ਬਣਾਇਆ ਗਿਆ ਸੀ ਇਸ ਨੂੰ। ਮੁਸਮਨ ਬੁਰਜ। ਮੁਸਮਨ ਬੁਰਜ ਜਾਂ ਸ਼ਾਹ ਬੁਰਜ, ਠੀਕ ਹੈ ਜੀ, ਜਿਹੜਾ ਦੂਸਰਾ ਨਾਮ ਇਸ ਦਾ ਸ਼ਾਹ ਬੁਰਜ। ਇਹ ਸ਼ਾਹਜਹਾਂ ਦਾ ਖਾਸ ਕਮਰਾ ਸੀ। ਅੰਤਿਮ ਸਮੇਂ ਦੇ ਵਿੱਚ ਜਦੋਂ ਔਰੰਗਜ਼ੇਬ ਨੇ ਇਹਨਾਂ ਨੂੰ ਕੈਦ ਕਰ ਲਿਆ ਸੀ, ਤੇ ਇੱਥੇ ਹੀ ਕੀ ਕੀਤਾ ਸੀ, ਇਹ ਕੈਦ ਰਹੇ ਸੀ। ਸ਼ਾਹ ਬੁਰਜ ਦੇ ਵਿੱਚ ਹੀ ਇਹ ਅੰਤਿਮ ਸਮਾਂ ਇਹਨਾਂ ਨੇ ਗੁਜ਼ਾਰਿਆ ਸੀ।
ਉਸ ਤੋਂ ਬਾਅਦ ਦੇਖੋ, ਝਰੋਖਾ ਮਹਿਲ ਜਾਂ ਖਾਸ ਮਹਿਲ। ਸਵੇਰ ਦੇ ਟਾਈਮ ਤੇ ਇਹ ਕਿਹਾ ਜਾਂਦਾ ਸੀ ਕਿ ਸ਼ਾਹਜਹਾਂ ਜਨਤਾ ਨੂੰ ਦਰਸ਼ਨ ਦੇਣ ਲਈ ਇੱਕ ਵਾਰ ਜਿਹੜੇ ਖਾਸ ਮਹਿਲ ਜਾਂ ਝਰੋਖਾ ਮਹਿਲ ਵਿੱਚ ਉਹਦੀ ਜਿਹੜੀ ਖਿੜਕੀ ਉੱਪਰ ਜ਼ਰੂਰ ਆਉਂਦੇ ਸੀ, ਤੇ ਜਿਹੜੇ ਦੇਖਣ ਦੇ ਚਾਹਵਾਨ ਸੀ ਉਹ ਸਾਹਮਣੇ ਖੜ੍ਹ ਕੇ ਕੀ ਕਰਦੇ ਹੁੰਦੇ ਸੀ? ਇਹਨਾਂ ਦੀ ਉਡੀਕ ਕਰਦੇ ਹੁੰਦੇ ਸੀ। ਤਾਂ ਕੀ ਕਰ ਦਿੱਤਾ ਗਿਆ ਸੀਗਾ? ਉਸ ਮਹਿਲ ਦਾ ਨਾਮ ਹੀ ਝਰੋਖਾ ਮਹਿਲ ਸੀ। ਉਸ ਤੋਂ ਬਾਅਦ ਦੇਖੋ, ਤਾਜ ਮਹਿਲ, ਜੋ ਸਭ ਤੋਂ ਜ਼ਿਆਦਾ ਫੇਮਸ ਚੀਜ਼ ਹੈ। ਮੁਮਤਾਜ਼ ਮਹਿਲ ਜਾਂ ਅਰਜੁਮੰਦਾ ਬਾਨੋ ਦੀ ਯਾਦ ਵਿੱਚ, ਮੁਮਤਾਜ਼ ਮਹਿਲ ਜਾਂ ਅਰਜੁਮੰਦਾ ਬਾਨੋ ਦੀ ਯਾਦ ਵਿੱਚ ਸੋਲਾਂ ਸੌ ਇਕੱਤੀ ਦੇ ਵਿੱਚ ਜਦੋਂ ਉਹਨਾਂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਮੁਮਤਾਜ਼ ਤੋਂ ਮੁਮਤਾਜ਼ ਦੀ ਜਿਹੜੀ ਆਗਰੇ ਦੇ ਵਿੱਚ ਯਮੁਨਾ ਨਦੀ ਦੇ ਕਿਨਾਰੇ ਕੀ ਬਣਾਇਆ ਗਿਆ ਸੀ? ਉਹਨਾਂ ਦੀ ਯਾਦ ਦੇ ਵਿੱਚ ਤਾਜ ਮਹਿਲ ਦਾ ਨਿਰਮਾਣ ਕਰਵਾਇਆ ਗਿਆ ਸੀ। ਤੇ ਇੱਕ ਗੱਲ ਹੋਰ ਯਾਦ ਰੱਖਣੀ, ਜਿਹੜਾ ਇਹਦੇ ਨਿਰਮਾਣ ਕਾਰਜ ਦੇ ਵਿੱਚ ਪੱਥਰ ਦਾ ਇਸਮਾ- ਇਸਤੇਮਾਲ ਹੋਇਆ ਸੀ, ਉਹ ਰਾਜਸਥਾਨ ਦੇ ਨਗਰ ਮਕਰਾਣਾ ਤੋਂ ਮੰਗਾਇਆ ਗਿਆ ਸੀ। ਰਾਜਸਥਾਨ ਦਾ ਜਿਹੜਾ ਨਾਗੌਰ ਜ਼ਿਲ੍ਹੇ ਦੇ ਰਾਜਸਥਾਨ ਦੇ ਨਾਗੌਰ ਜ਼ਿਲ੍ਹੇ ਦੇ ਮਕਰਾਣਾ ਤੋਂ ਮੰਗਵਾਇਆ ਗਿਆ ਜਿਹੜਾ ਪੱਥਰ ਹੈ, ਉਸੇ ਦੇ ਨਾਲ ਕੀ ਹੋਇਆਗਾ? ਤਾਜ ਮਹਿਲ ਦਾ ਨਿਰਮਾਣ ਹੋਇਆ। ਤੇ ਇਹ ਕੀ ਸੀ? ਸਫੈਦ ਸੰਗਮਰਮਰ ਦੇ ਵਿੱਚ ਤਿਆਰ ਕੀਤਾ ਗਿਆ ਸੀ। ਤੇ ਦੇਖੋ, ਪੱਥਰ ਨਾਲ ਪੱਥਰ ਜੋੜਿਆ ਗਿਆ ਹੈ, ਬੇਜੋੜ ਚੂਨੇ ਪੱਥਰ ਦਾ ਕਿਤੇ ਵੀ ਕੋਈ ਉਪਯੋਗ ਨਹੀਂ ਕੀਤਾ ਗਿਆ। ਚੂਨੇ ਪੱਥਰ ਦਾ ਕਿਤੇ ਵੀ ਕੋਈ ਉਪਯੋਗ ਨਹੀਂ। ਤੇ ਸਭ ਤੋਂ ਵੱਡੀ ਗੱਲ ਕੀ ਹੈਗੀ ਕਿ ਇਹਦੇ ਪੱਥਰ ਦੇ ਵਿੱਚ ਅੱਜ ਤੱਕ ਕੋਈ ਜੋੜ ਨਹੀਂ ਦਿਖਾਈ ਦਿੰਦਾ, ਠੀਕ ਹੈ ਜੀ। ਤੇ ਇਹਦਾ ਵਾਸਤੂਕਾਰ ਕੌਣ ਸੀਗਾ ਤਾਜ ਮਹਿਲ ਦਾ? ਈਸਾ ਖਾਨ ਅਤੇ ਉਸ ਦਾ ਸਹਿਯੋਗੀ ਅਹਿਮਦ। ਈਸਾ ਖਾਨ ਅਤੇ ਉਸ ਦਾ ਸਹਿਯੋਗੀ ਅਹਿਮਦ ਲਾਹੌਰੀ ਸੀ, ਅਹਿਮਦ ਲਾਹੌਰੀ। ਇਸ ਦਾ ਨਿਰਮਾਣ ਸੋਲਾਂ ਸੌ ਇਕੱਤੀ ਤੋਂ ਲੈ ਕੇ ਸੋਲਾਂ ਸੌ ਤਰਵੰਜਾ ਤੱਕ ਪੂਰਾ ਹੋਇਆ। ਸੋਲਾਂ ਸੌ ਇਕੱਤੀ ਤੋਂ ਲੈ ਕੇ ਸੋਲਾਂ ਸੌ ਤਰਵੰਜਾ ਤੱਕ ਜਿਹੜਾ ਇਸ ਦਾ ਨਿਰਮਾਣ ਕਾਰਜ ਸੀ ਪੂਰਾ ਹੋਇਆ। ਤੇ ਲਗਭਗ ਕਿੰਨਾ ਟਾਈਮ ਲੱਗਿਆ ਸੀ? ਬਾਈ ਸਾਲ ਮੰਨਦੇ ਨੇ, ਬਾਈ ਸਾਲ ਲੱਗੇ ਸੀ ਤਾਜ ਮਹਿਲ ਨੂੰ ਬਣਾਉਣ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਉੱਪਰ ਕਿੰਨਾ ਖਰਚਾ ਆਇਆ ਉਸ ਸਮੇਂ ਦੇ ਵਿੱਚ, ਠੀਕ ਹੈ ਜੀ। ਉਸ ਸਮੇਂ ਦੇ ਵਿੱਚ ਇਸ ਦੇ ਉੱਪਰ ਕਿੰਨਾ ਖਰਚਾ ਆਇਆ। ਤਾਂ ਜੇਕਰ ਗੱਲ ਕੀਤੀ ਜਾਵੇ ਉਸ ਸਮੇਂ ਦੇ ਖਰਚੇ ਦੀ, ਤਾਂ ਲਗਭਗ ਕੁੱਲ ਮਿਲਾ ਕੇ ਕਹਿੰਦੇ ਇਸ ਉੱਪਰ ਨੌ ਕਰੋੜ ਖਰਚ ਹੋਏ ਸੀ ਉਸ ਟਾਈਮ ਦੇ ਵਿੱਚ। ਉਸ ਟਾਈਮ ਦੇ ਵਿੱਚ ਇਸ ਉੱਪਰ ਨੌ ਕਰੋੜ ਸੀ ਜਿਹੜੇ ਖਰਚ ਹੋਏ ਸੀ। ਉਸ ਤੋਂ ਬਾਅਦ ਦੇਖੋ ਦਿੱਲੀ। ਸ਼ਾਹਜਹਾਂ ਦੀ ਧੀ ਜਹਾਂ ਆਰਾ ਦੇ ਕਹਿਣ ਤੇ ਇਸਨੇ ਦਿੱਲੀ ਵਸਾਈ। ਦਿੱਲੀ ਦਾ ਨਿਰਮਾਣ ਵੀ ਕਿਸਨੇ ਕਰਵਾਇਆ ਸੀ? ਸ਼ਾਹਜਹਾਂ ਨੇ। ਤੇ ਕਿਸ ਦੇ ਕਹਿਣ ਉੱਪਰ? ਜਿਹੜੀ ਇਹਨਾਂ ਦੀ ਇੱਕ ਪੁੱਤਰੀ ਸੀ ਜਹਾਂ ਆਰਾ, ਜਿਸ ਨੂੰ ਸਭ ਤੋਂ ਜ਼ਿਆਦਾ ਕੀ ਕਰਦੇ ਸੀ? ਪਿਆਰ ਕਰਦੇ ਸੀ, ਉਹਨਾਂ ਦੇ ਕਹਿਣ ਤੇ ਇਹਨਾਂ ਨੇ ਕੀ ਕਰਿਆ ਸੀ? ਦਿੱਲੀ ਵਸਾਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਇਹ ਰਾਏ ਮੀਨਾ ਦੀ ਪਹਾੜੀ ਤੋਂ ਲੈ ਕੇ ਦਿੱਲੀ ਕਿੱਥੋਂ ਤੋਂ ਕਿੱਥੋਂ ਤੱਕ ਵਸੀ ਹੋਈ ਸੀ? ਰਾਈ ਮੀਨਾ ਦੀ ਪਹਾੜੀ ਤੋਂ ਲੈ ਕੇ ਚਾਂਦਨੀ ਚੌਂਕ ਤੱਕ, ਚਾਂਦਨੀ ਚੌਂਕ ਤੱਕ ਦਿੱਲੀ ਕੀ ਸੀ? ਵਸਾਈ ਗਈ ਸੀ। ਉਸ ਤੋਂ ਬਾਅਦ ਦੇਖੋ, ਦਿੱਲੀ ਦਾ ਵਾਸਤੂਕਾਰ ਦਰਬਾਰੀ ਕੌਣ ਸੀਗਾ?
ਦਿੱਲੀ ਦਾ ਵਾਸਤੂਕਾਰ ਕੌਣ ਸੀ? ਇਹ ਦਰਬਾਰੀ ਹਮੀਦ ਅਹਿਮਦ ਸੀ, ਦਰਬਾਰੀ ਹਮੀਦ ਅਹਿਮਦ। ਤੇ ਇਸ ਨੂੰ ਸ਼ਾਹਜਹਾਂਬਾਦ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਕਿਉਂ? ਕਿਉਂਕਿ ਸ਼ਾਹਜਹਾਂ ਨੇ ਵਸਾਈ ਸੀ ਤੇ ਉਸ ਦੇ ਨਾਮ ਨਾਲ ਹੀ ਕੀ ਰੱਖਿਆ ਗਿਆ ਸੀ? ਇਸ ਦਾ ਨਵਾਂ ਨਾਮ ਰੱਖਿਆ ਗਿਆ ਸੀ। ਦੇਖੋ, ਉਸ ਤੋਂ ਬਾਅਦ ਇਹ ਜਿਹੜੀ ਪੁਰਾਣੀ ਦਿੱਲੀ ਦੀ ਗੱਲ ਕਰ ਰਹੇ, ਤੇ ਜੇਕਰ ਆਪਾਂ ਗੱਲ ਕਰੀਏ ਨਵੀਂ ਦਿੱਲੀ ਦੀ, ਤਾਂ ਜਿਹੜੀ ਨਵੀਂ ਦਿੱਲੀ ਉਹ ਲੁਟੀਅਨ ਨੇ ਵਸਾਈ ਸੀ, ਠੀਕ ਹੈ ਜੀ, ਇਹ ਗੱਲ ਨੂੰ ਯਾਦ ਰੱਖਣਾ। ਇਸੇ ਸ਼ਾਹਜਹਾਂਬਾਦ ਵਿੱਚ ਦਿੱਲੀ ਦਾ ਲਾਲ ਕਿਲ੍ਹਾ ਤੇ ਜਾਮਾ ਮਸਜਿਦ ਬਣੀ ਹੈ। ਇਸੇ ਸ਼ਾਹਜਹਾਂਬਾਦ ਵਿੱਚ ਦਿੱਲੀ ਦਾ ਲਾਲ ਕਿਲ੍ਹਾ ਤੇ ਜਾਮਾ ਮਸਜਿਦ ਬਣੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ ਲਾਲ ਕਿਲ੍ਹਾ। ਹੁਣ ਲਾਲ ਕਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਮਹਿਲ ਬਣੇ ਹੋਏ ਨੇ, ਉਹਨਾਂ ਬਾਰੇ ਗੱਲ ਕਰਾਂਗੇ ਆਪਾਂ। ਲਾਲ ਕਿਲ੍ਹਾ ਵੀ ਦਿੱਲੀ ਦੇ ਵਿੱਚ ਆਪਾਂ ਨੂੰ ਪਤਾ ਜਿਹੜੇ ਲਾਲ ਪੱਥਰ ਤੋਂ ਬਣਾਇਆ ਹੋਇਆ ਹੈ ਨਾ। ਇਹਦੇ ਵਿੱਚ ਜਿਹੜਾ ਪਹਿਲਾ ਮਹਿਲ ਸੀ ਦੀਵਾਨੇ ਖਾਸ, ਇਹ ਖਾਸ ਕਮਰਾ ਸੀ ਜਿੱਥੇ ਸ਼ਾਹਜਹਾਂ ਖੁਦ ਰਹਿੰਦਾ ਸੀ। ਤੇ ਜਿਹੜੀ ਇਹਦੀ ਛੱਤ ਸੀ, ਉਸ ਦੇ ਉੱਪਰ ਚਾਂਦੀ ਤੇ ਹੀਰੇ ਮੋਤੀ ਜੜੇ ਹੋਏ ਸੀ। ਇਹਦੀ ਛੱਤ ਉੱਪਰ ਚਾਂਦੀ, ਸੋਨਾ, ਹੀਰੇ, ਮੋਤੀ ਜਿਹੜੀ ਆਦਿ ਚੀਜ਼ਾਂ ਸੀ ਉਹ ਜੜੀਆਂ ਹੋਈਆਂ ਸੀ। ਤੇ ਇਸ ਦੀ ਛੱਤ ਉੱਪਰ ਨਾ ਇੱਕ ਜਿਹੜੀ ਲਾਈਨ ਸੀ ਉਹ ਲਿਖੀ ਹੋਈ ਸੀ ਕਿ ਕਿ ਜੇਕਰ ਦੁਨੀਆ ਦੇ ਵਿੱਚ ਕਿਤੇ ਵੀ ਸਵਰਗ ਹੈ ਨਾ, ਤਾਂ ਉਹ ਇੱਥੇ ਹੈ। ਜੇਕਰ ਦੁਨੀਆ ਦੇ ਵਿੱਚ ਸਵਰਗ ਹੈ ਕਿਤੇ, ਤਾਂ ਉਹ ਇੱਥੇ ਹੈ। ਇਹ ਤਿੰਨ ਵਾਰ ਰਿਪੀਟ ਕੀਤੀ ਹੋਈ ਸੀ ਗੱਲ। ਕਿੱਥੇ? ਦੀਵਾਨੇ ਖਾਸ ਦੇ ਵਿੱਚ। ਉਸ ਤੋਂ ਬਾਅਦ ਦੇਖੋ ਦੀਵਾਨੇ ਆਮ, ਇੱਥੇ ਦਰਬਾਰ ਸਜਦਾ ਸੀ। ਜਿਹੜੇ ਦੀਵਾਨੇ ਆਮ ਸੀ, ਸ਼ਾਹਜਹਾਨ ਉੱਥੇ ਕੀ ਕਰਦਾ ਸੀ? ਦਰਬਾਰ ਸੀ ਜੋ ਸਜਾਉਂਦਾ ਸੀ। ਇੱਥੇ ਉਸਦਾ ਜਿਹੜਾ ਤਖਤੇ ਤਾਊਸ ਰੱਖਿਆ ਹੋਇਆ ਸੀ, ਤਖਤ ਏ ਤਾਊਸ ਰੱਖਿਆ ਹੋਇਆ ਸੀ ਜਾਂ ਉਸਦਾ ਸਿੰਘਾਸਨ ਸੀ। ਇਹ ਸਾਢੇ ਬਾਰਾਂ ਕੁਆਂਟਲ ਦਾ ਸੀ। ਕਿੰਨੇ ਦਾ ਸੀ? ਸਾਢੇ ਬਾਰਾਂ ਕੁਆਂਟਲ ਭਾਰ ਦਾ ਸੀ। ਅਤੇ ਸਾਰਾ ਹੀ ਕਿੰਨੇ ਕਾਹਦਾ ਬਣਿਆ ਹੋਇਆ ਸੀ? ਸੋਨੇ ਦਾ। ਤੇ ਉੱਪਰ ਕੀ ਜੜੇ ਹੋਏ ਸੀ? ਹੀਰੇ, ਰਤਨ, ਜਵਾਹਰਾਤ, ਕੋਹੀਨੂਰ ਵੀ ਜੜਿਆ ਹੋਇਆ ਸੀ। ਇਸੇ ਤਖਤੇ ਤਾਊਸ ਉੱਪਰ ਕੀ ਜੜਿਆ ਹੋਇਆ ਸੀ? ਕੋਹੀਨੂਰ ਜੜਿਆ ਹੋਇਆ ਸੀ। ਗੱਲ ਨੂੰ ਯਾਦ ਰੱਖਣਾ ਇਹ। ਤੇ ਇਸ ਨੂੰ ਕੀ ਲੈ ਗਿਆ ਸੀ? ਨਾਦਰ ਸ਼ਾਹ ਸੀ ਜਿਹੜਾ, ਜਦੋਂ ਲੜਾਈ ਹੋਈ ਸੀ ਨਾ, ਉਹ ਆਪਣੇ ਨਾਲ ਕਿੱਥੇ ਲੈ ਗਏ ਸੀ? ਈਰਾਨ ਲੈ ਗਏ ਸੀ ਇਸ ਚੀਜ਼ ਨੂੰ। ਤੇ ਕੋਹੀਨੂਰ ਨੂਰ ਜਿਹੜਾ ਹੀਰਾ ਸੀ, ਉਹ ਵੀ ਨਾਲ ਹੀ ਗਿਆ ਸੀ ਇਸਦੀ। ਉਸ ਤੋਂ ਬਾਅਦ ਦੇਖੋ ਤਖਤੇ ਤਾਊਸ ਦਾ ਜਿਹੜਾ ਵਾਸਤੂਕਾਰ ਸੀ ਉਹ ਕੌਣ ਸੀਗਾ? ਉਹ ਬੇਬਾਦਲ ਖਾਨ ਸੀ। ਤਖਤੇ ਤਾਊਸ ਦਾ ਜਿਹੜਾ ਵਾਸਤੂਕਾਰ ਸੀ ਬੇਬਾਦਲ ਖਾਨ ਸੀ। ਮੁਹੰਮਦ ਸ਼ਾਹ ਰੰਗੀਲਾ ਤੱਕ ਇਹ ਰਾਜਕਾਲ ਵਿੱਚ ਰਿਹਾ। ਕੌਣ ਰਿਹਾ? ਤਖਤੇ ਤਾਊਸ ਮੁਹੰਮਦ ਸ਼ਾਹ ਰੰਗੀਲਾ, ਜਿਹੜੇ ਇਹ ਲਾਸਟ ਮੁਗਲ ਹੋਏ ਨੇ, ਉਹਨਾਂ ਦੇ ਕਾਰਜਕਾਲ ਤੱਕ ਕੀ ਰਿਹਾ ਸੀ? ਇਹ ਮੁਗਲ ਸਾਮਰਾਜ ਤੱਕ ਦੇ ਕੋਲ ਰਿਹਾ ਸੀ। ਪਰ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਸੀ, ਉਹ ਆਪਣੇ ਨਾਲ ਇਸ ਨੂੰ ਈਰਾਨ ਲੈ ਗਿਆ ਸੀ। ਉਸ ਤੋਂ ਬਾਅਦ ਦੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਜਾਮਾ ਮਸਜਿਦ ਦਾ ਨਿਰਮਾਣ ਕਰਵਾਇਆ ਸੀ। ਜਾਮਾ ਮਸਜਿਦ ਦਾ ਨਿਰਮਾਣ ਕਰਵਾਇਆ ਗਿਆ ਦਿੱਲੀ ਦੇ ਵਿੱਚ, ਖੁਦ ਜਿਹੜਾ ਸ਼ਾਹਜਹਾਂਬਾਦ ਨੇ ਖੁਦ ਕਰਵਾਇਆ ਸੀ। ਇਹ ਕਿਹਾ ਜਾਂਦਾ ਕਿ ਇਹਦੇ ਨਿਰਮਾਣ ਦੇ ਉੱਪਰ ਨਾ ਦਸ ਸਾਲ ਲੱਗੇ ਸੀ। ਕਿਸ ਚੀਜ਼ ਦੇ? ਜਾਮਾ ਮਸਜਿਦ ਦੇ।
ਉਸ ਤੋਂ ਬਾਅਦ ਦੇਖੋ, ਜਾਮਾ ਮਸਜਿਦ ਇੱਕ ਦਿੱਲੀ ਦੇ ਵਿੱਚ ਹੈ ਤੇ ਦੂਸਰੀ ਕਿੱਥੇ ਹੈ? ਆਗਰੇ ਦੇ ਵਿੱਚ। ਸ਼ਾਹਜਹਾਂ ਦੀ ਪੁੱਤਰੀ ਜਹਾਂ ਆਰਾ ਨੇ ਨਿਰਮਾਣ ਕਰਵਾਇਆ। ਕਿੱਥੇ? ਆਗਰਾ ਦੇ ਵਿੱਚ। ਕਿਹੜੀ ਚੀਜ਼ ਦਾ? ਜਾਮਾ ਮਸਜਿਦ, ਇੱਕ ਦਿੱਲੀ ਦੇ ਵਿੱਚ ਜੋ ਸ਼ਾਹਜਹਾਂ ਨੇ ਕਰਵਾਇਆ, ਦੂਸਰੀ ਆਗਰਾ ਦੇ ਵਿੱਚ। ਕਿਸਨੇ? ਜਹਾਂ ਜਿਹੜੀ ਜਹਾਂ ਆਰਾ ਸੀ, ਸ਼ਾਹਜਹਾਂ ਦੀ ਪੁੱਤਰੀ, ਉਹਨਾਂ ਦੇ ਦੁਆਰਾ। ਉਸ ਤੋਂ ਬਾਅਦ ਮੋਤੀ ਮਸਜਿਦ। ਮੋਤੀ ਮਸਜਿਦ ਸੀ ਜੋ ਆਗਰਾ ਦੇ ਵਿੱਚ ਸੀ, ਸ਼ਾਹਜਹਾਂਬਾਦ ਨੇ ਇਸ ਦਾ ਨਿਰਮਾਣ ਕਰਵਾਇਆ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸ਼ਾਹਜਹਾਂ ਸੀ, ਇਸ ਦਾ ਚੈਪਟਰ ਹੋਇਆ ਕਲੋਜ਼, ਭਾਵ ਕਿ ਜਿਹੜੇ ਨੇ ਜਿੰਨੇ ਵੀ ਇਮਾਰਤ ਦੀ ਨਿਰਮਾਣ ਕਰਵਾਈ ਨੂੰ ਪੂਰੇ ਹੋ ਗਏ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਲਾਸਟ ਮੁਗਲ ਦੀ, ਔਰੰਗਜ਼ੇਬ ਦੀ। ਦੇਖੋ, ਜਿਹੜਾ ਇਹਨਾਂ ਦਾ ਕਾਰਜਕਾਲ ਰਿਹਾ ਉਹ ਸੋਲਾਂ ਸੌ ਅਠਵੰਜਾ ਤੋਂ ਲੈ ਕੇ ਸਤਾਰਾਂ ਸੌ ਸੱਤ ਤੱਕ, ਸੋਲਾਂ ਸੌ ਅਠਵੰਜਾ ਤੋਂ ਲੈ ਕੇ ਸਤਾਰਾਂ ਸੌ ਸੱਤ ਤੱਕ। ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਜਿਹੜਾ ਔਰੰਗਜ਼ੇਬ ਸੀ, ਨਾ ਤਾਂ ਇਸ ਨੂੰ ਕਿਸੇ ਨਾਚ ਦੇ ਵਿੱਚ ਜ਼ਿਆਦਾ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਉਹ ਨਾਚ ਦੇ ਵਿੱਚ, ਉਸ ਚੀਜ਼ ਦੇ ਵਿੱਚ ਜ਼ਿਆਦਾ ਇੰਟਰਸਟ ਸੀ, ਨਾ ਹੀ ਕਿਸੇ ਭਵਨ ਨਿਰਮਾਣ ਕਲਾ ਦੇ ਵਿੱਚ, ਨਾ ਹੀ ਚਿੱਤਰਕਾਰੀ ਦੇ ਵਿੱਚ ਇਸ ਨੂੰ ਕੋਈ ਇੰਟਰਸਟ ਨਹੀਂ ਸੀ। ਇਹ ਬਹੁਤ ਹੀ ਜਿਹੜੇ ਕਹਿੰਦੇ ਨੇ ਕੱਟੜਵਾਦੀ ਜਾਂ ਕਰੂਰ ਕਿਸਮ ਦਾ ਵਿਅਕਤੀ ਸੀਗਾ। ਸੋ ਇਸ ਨੇ ਬਹੁਤ ਹੀ ਘੱਟ ਚੀਜ਼ਾਂ ਦਾ ਜੋ ਨਿਰਮਾਣ ਕਰਵਾਇਆ ਸੀ। ਦੇਖੋ, ਮੋਤੀ ਮਸਜਿਦ ਦਿੱਲੀ ਦੇ ਵਿੱਚ ਸਫੈਦ ਸੰਗਮਰਮਰ ਤੋਂ ਬਣਾਈ ਗਈ ਸੀ ਇਸ ਦੇ ਟਾਈਮ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਬਾਦਸ਼ਾਹੀ ਮਸਜਿਦ ਲਾਹੌਰ ਦੇ ਵਿੱਚ। ਬਾਦਸ਼ਾਹੀ ਮਸਜਿਦ ਕਿਸ ਦੇ ਸਮੇਂ ਬਣਾਈ ਗਈ? ਲਾਹੌਰ ਦੇ ਵਿੱਚ ਔਰੰਗਜ਼ੇਬ ਦੇ ਦੁਆਰਾ। ਔਰੰਗਜ਼ੇਬ ਨੇ ਖੁਦ ਬਣਵਾਈ ਸੀ ਇਹ, ਠੀਕ ਹੈ ਜੀ। ਦੋ ਚੀਜ਼ਾਂ ਹੀ ਸੀ ਜਿਹੜੀ ਦੋ ਮਸਜਿਦਾਂ ਇਸ ਦੇ ਟਾਈਮ ਦੇ ਵਿੱਚ ਬਣਾਈਆਂ ਗਈਆਂ। ਉਸ ਤੋਂ ਬਾਅਦ ਦੇਖੋ, ਹੁਣ ਇੱਥੇ ਆ ਜਾਓ, ਬਹੁਤ ਜਿਹੜੀ ਮੇਨ ਚੀਜ਼ ਹੈ, ਬੀਬੀ ਦਾ ਮਕਬਰਾ, ਸੌਰੀ, ਬੀਬੀ ਦਾ ਮਕਬਰਾ ਔਰੰਗਾਬਾਦ ਦੇ ਵਿੱਚ। ਜਿਵੇਂ ਸ਼ਾਹਜਹਾਂ ਨੇ ਆਪਣੀ ਜਿਹੜੀ ਮੁਮਤਾਜ਼ ਸੀ ਨਾ ਬੇਗਮ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਜਿਹੜੇ ਪਿਆਰ ਦੇ ਵਿੱਚ ਕੀ ਬਣਾਇਆ ਸੀ? ਤਾਜ ਮਹਿਲ ਬਣਾਇਆ ਸੀ। ਤਾਂ ਜਿਹੜੇ ਔਰੰਗਜ਼ੇਬ ਸੀ, ਉਹਨਾਂ ਨੇ ਇਹਨਾਂ ਦੀ ਨਕਲ ਕੀਤੀ ਸੀ। ਉਹਨਾਂ ਨੇ ਵੀ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਕੀ ਕਰਿਆ ਸੀ? ਉਹਨਾਂ ਦਾ ਮਕਬਰਾ ਬਣਾਇਆ ਸੀਗਾ। ਉਹਨਾਂ ਦਾ ਮਕਬਰਾ ਬਣਾਉਣ ਦੀ ਸੋਚੀ ਸੀ ਇਹਨਾਂ ਨੇ ਤੇ ਬਣਵਾ ਵੀ ਦਿੱਤਾ ਸੀ। ਤੇ ਕਿੱਥੇ ਬਣਾਇਆ ਸੀ? ਔਰੰਗਾਬਾਦ ਦੇ ਵਿੱਚ। ਤੇ ਇਹਨਾਂ ਨੇ ਕੀ ਕੀਤਾ ਸੀ? ਜਿਹੜੀ ਤਾਜ ਮਹਿਲ ਦੀ ਹੂਬਹੂ ਨਕਲ ਕਰਨੀ ਚਾਹੀ ਸੀ, ਪਰ ਬਣੀ ਨਹੀਂ ਸੀ। ਹੁਣ ਦੇਖੋ, ਸੋਲਾਂ ਸੌ ਉਣਾਸੀ ਦੇ ਵਿੱਚ ਜਦੋਂ ਇਹਨਾਂ ਦੀ ਮੌਤ ਹੋ ਗਈ ਸੀ, ਰਬੀਆ ਦੁਰਾਨੀ, ਰਬੀਆ ਦੁਰਾਨੀ ਇਹਨਾਂ ਦੀ ਬੇਗਮ ਸੀ। ਸੋਲਾਂ ਸੌ ਉਣਾਸੀ ਦੇ ਵਿੱਚ ਕਹਿੰਦੇ ਇਹਨਾਂ ਦੀ ਜਿਹੜੀ ਬੇਗਮ ਸੀ ਰਬੀਆ ਦੁਰਾਨੀ, ਉਹਨਾਂ ਦੀ ਜਦੋਂ ਮੌਤ ਹੋ ਗਈ ਸੀ ਤਾਂ ਉਹਨਾਂ ਨੇ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਉਹਨਾਂ ਦਾ ਮਕਬਰਾ ਬਣਾਇਆ। ਕਿੱਥੇ? ਔਰੰਗਾਬਾਦ ਦੇ ਵਿੱਚ, ਜਿਸ ਨੂੰ ਕੀ ਨਾਮ ਦਿੱਤਾ ਜਾਂਦਾ ਦੂਸਰਾ? ਬੀਬੀ ਦਾ ਮਕਬਰਾ ਵੀ। ਹੁਣ ਦੇਖੋ, ਇਹਦੇ ਵਿੱਚ ਨਾ ਇੱਕ ਡਾਊਟ ਹੈ। ਇਹ ਕਿਹਾ ਜਾਂਦਾ ਹੈ ਕਿ ਇਤਿਹਾਸਕਾਰਾਂ ਵੱਲੋਂ ਕਿ ਅੱਧੇ ਕੁ ਤਾਂ ਇਹ ਮੰਨਦੇ ਨੇ ਕਿ ਇਹ ਔਰੰਗਜ਼ੇਬ ਨੇ ਖੁਦ ਬਣਵਾਇਆ ਸੀਗਾ, ਪਰ ਅੱਧੇ ਕੀ ਮੰਨਦੇ ਨੇ ਕਿ ਔਰੰਗਜ਼ੇਬ ਦਾ ਜਿਹੜਾ ਇੱਕ ਪੁੱਤਰ ਸੀ, ਇਹ ਉਹਨਾਂ ਦੁਆਰਾ ਬਣਾਇਆ ਗਿਆ। ਪਰ ਕਲੀਅਰ ਨਹੀਂ ਹੋ ਰਿਹਾ ਹਲੇ ਤੱਕ ਕਿ ਕਿੰਨਾ ਨੇ ਇਹ ਜਿਹੜਾ ਮਕਬਰਾ ਸੀ ਉਹ ਬਣਾਇਆ ਸੀ। ਹੁਣ ਦੇਖੋ, ਇਹ ਦੱਖਣੀ ਭਾਰਤ ਦੇ ਵਿੱਚ ਹੈ, ਦੱਖਣੀ ਭਾਰਤ ਦੇ ਵਿੱਚ ਹੈ ਜਿਹੜਾ ਔਰੰਗਾਬਾਦ, ਉੱਥੇ ਹੈ। ਇਸ ਨੂੰ ਦੱਖਣੀ ਭਾਰਤ ਦਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ। ਇਹ ਵੀ ਗੱਲ ਯਾਦ ਰੱਖਣੀ, ਕਿਸ ਚੀਜ਼ ਨੂੰ? ਬੀਵੀ ਦੇ ਮਕਬਰੇ ਨੂੰ ਦੱਖਣੀ ਭਾਰਤ ਦਾ ਤਾਜ ਮਹਿਲ ਵੀ ਕਿਹਾ ਜਾਂਦਾ। ਹੁਣ ਦੇਖੋ, ਇਸ ਨੂੰ ਬਣਾਉਣ ਦੇ ਵਿੱਚ ਤਾਜ ਮਹਿਲ ਦੀ ਤਾਂ ਨਕਲ ਕੀਤੀ ਗਈ ਹੈ, ਪਰ ਤਾਜ ਮਹਿਲ ਵਰਗੀ ਕੋਈ ਚੀਜ਼ ਅੱਜ ਤੱਕ ਕੋਈ ਦੂਸਰੀ ਬਣੀ ਨਹੀਂ, ਕਿਉਂਕਿ ਤਾਜ ਮਹਿਲ ਦੁਨੀਆ ਦੀ ਸਿਰਫ ਇੱਕੋ ਇੱਕ ਚੀਜ਼ ਹੈ ਜਿਸ ਦੀ ਨਾ ਤਾਂ ਨਕਲ ਕੀਤੀ ਜਾ ਸਕਦੀ ਹੈ ਤੇ ਨਾ ਹੀ ਉਸ ਵਰਗਾ ਕੋਈ ਬਣਾ ਸਕਦਾ। ਸੋ ਇਸ ਕਰਕੇ ਜਿਹੜਾ ਬੀਬੀ ਦਾ ਮਕਬਰਾ ਨਾ, ਇਹ ਕਹਿੰਦੇ ਨੇ ਇੱਕ ਹਾਸ ਰਸ ਦੀ ਚੀਜ਼ ਬਣ ਕੇ ਵੀ ਰਹਿ ਗਿਆ ਸੀ ਕਿ ਇੱਕ ਨਕਲ ਬਣਾਉਣੀ ਚਾਹੀ ਸੀ ਪਰ ਬਣੀ ਨਹੀਂ ਸੀ, ਹੈ ਨਾ। ਸੋ thank you. ਜਿਹੜੇ ਅੱਜ ਆਪਣੇ ਮੁਗਲ ਸੀਗੇ, ਉਹ ਆਪਣੇ ਪੂਰੇ ਹੋ ਗਏ। ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਆਪਾਂ ਕਰ ਲਏ ਅੱਜ ਕਿ ਕਿੰਨੀ ਇਹਨਾਂ ਨੇ ਜਿਹੜੀ ਚਿੱਤਰਕਾਰੀ ਹੈ, ਇਮਾਰਤ ਸਾਜੀ, ਕਿਸੇ ਵੀ ਚੀਜ਼ ਦੇ ਵਿੱਚ ਜਿਹੜਾ ਇਹਨਾਂ ਹਿੱਸਾ ਸੀ, ਉਹ ਯੋਗਦਾਨ ਸੀ, ਆਪਾਂ ਪ੍ਰੋਪਰ ਕਰ ਲਿਆ। ਕੱਲ੍ਹ ਤੋਂ, ਅੱਜ ਤੋਂ ਬਾਅਦ ਜਿਹੜੀਆਂ ਆਪਣੀ ਕਲਾਸਾਂ ਪੂਰੀਆਂ ਹੋ ਗਈਆਂ, ਕੱਲ੍ਹ ਨੂੰ ਜਿਹੜੀ ਆਪਣੀ ਨਵੀਂ ਕਲਾਸਾਂ ਸਟਾਰਟ ਹੋਣਗੀਆਂ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਨਾਲ। ਹੁਣ ਕੱਲ੍ਹ ਨੂੰ ਦੇਖਦੇ ਕਿ ਆਪਣਾ ਜਿਹੜਾ ਚੈਪਟਰ ਹੈ ਕਿੱਥੋਂ ਆਪਾਂ ਸ਼ੁਰੂ ਕਰੀਏ, ਕਿਉਂਕਿ ਜਿਹੜੇ ਸੀ ਟੈਟ ਉਹ ਵੀ ਨਜ਼ਦੀਕ ਆ ਰਿਹਾ ਤੇ ਜਿਹੜਾ ਮਾਸਟਰ ਕੇਡਰ ਦਾ ਪੇਪਰ ਉਹ ਵੀ ਬਹੁਤ ਨਜ਼ਦੀਕ ਹੈ ਨਾ। ਸੋ ਉਸੇ ਦੇ ਸਿਲੇਬਸ ਦੇ ਅਕੋਰਡਿੰਗ ਆਪਾਂ ਕੱਲ੍ਹ ਤੋਂ ਕਲਾਸਾਂ ਸਟਾਰਟ ਕਰਾਂਗੇ। ਸੋ thank you. ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਆਪਣੇ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿ ਜਿਹੜੀ ਤੁਹਾਨੂੰ ਜਿਹੜੀ ਕੋਈ ਵੀ ਇਨਫੋਰਮੇਸ਼ਨ ਹੈ ਜਾਂ ਵਧੀਆ ਬੈਸਟ ਸਟੱਡੀ ਹੈ ਤੁਹਾਨੂੰ ਪ੍ਰਾਪਤ ਹੋ ਸਕੇ। So thank you.